ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ corn chaat। ਇਹ corn chaat ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਅਸੀਂ ਠੇਲੇ ਵਾਲੇ ਭਾਈ ਕੋਲ ਜਾ ਕੇ ਖਾਂਦੇ ਹਾਂ, ਉਸੇ ਤਰੀਕੇ ਦੇ ਅਸੀਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਖਾਣ ਵਿੱਚ ਬਹੁਤ ਹੀ ਹੈਲਥੀ ਤੇ ਟੇਸਟੀ ਹੈ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਇਸ ਤਰ੍ਹਾਂ ਅਸੀਂ ਛੱਲੀਆਂ ਦੀ ਚਾਟ ਬਣਾ ਕੇ ਤਿਆਰ ਕੀਤੀ। ਮੱਕੀ ਦੇ ਦਾਣਿਆਂ ਦੀ ਚਾਟ ਬਣਾਵਾਂਗੇ। ਦੋ ਛੱਲੀਆਂ ਲਈਆਂ ਵਾ, ਇਹਨਾਂ ਨੂੰ ਅਸੀਂ ਉਬਾਲ ਲਾਂਗੇ ਇਹਨਾਂ ਦੇ ਦਾਣਿਆਂ ਨੂੰ ਲਾਹ ਕੇ। ਮੱਕੀ ਦੇ ਦਾਣਿਆਂ ਨੂੰ ਅਸੀਂ ਲਾਹ ਲੈਂਦੇ ਹਾਂ ਇਹਨਾਂ ਦੇ ਉੱਪਰੋਂ। ਤੁਸੀਂ ਇਸ ਤਰ੍ਹਾਂ ਵੀ ਉਬਾਲ ਸਕਦੇ ਜੋ, ਕੁੱਕਰ ਦੇ ਵਿੱਚ ਪਾ ਕੇ ਛੱਲੀਆਂ ਨੂੰ ਲਾਹ ਕੇ ਤੇ ਫਿਰ ਅਸੀਂ ਇਹਨਾਂ ਨੂੰ ਉਬਾਲ ਲਾਂ। ਇਹਨਾਂ ਛੱਲੀਆਂ ਦੇ ਅਸੀਂ ਪੀਸ ਵੀ ਕਰ ਸਕਦੇ ਹਾਂ। ਦਾਣਿਆਂ ਨੂੰ ਛੱਲੀਆਂ ਤੋਂ ਲਾਹ ਲਿਆ ਵਾ। ਹੁਣ ਇਹਨਾਂ ਦਾਣਿਆਂ ਨੂੰ ਪਾਣੀ 'ਚ ਪਾ ਕੇ ਤੇ ਉਬਾਲ ਲੈਂਦੇ ਆ ਸੌਫਟ ਹੋਣ ਤੱਕ। ਚੈੱਕ ਕਰ ਲੈਂਦੇ ਆ, ਸੌਫਟ ਨੇ। ਛਾਣ ਲੈਂਦੇ ਆ। ਇੱਕ ਪਿਆਜ਼ ਤੇ ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਅਸੀਂ ਬਰੀਕ ਕਟਿੰਗ ਕਰ ਲੈਂਦੇ ਆ। ਤੁਸੀਂ ਖੀਰਾ ਵੀ ਲੈ ਸਕਦੇ ਜੀ। ਅਸੀਂ ਇਹ ਦੋਨੇ ਚੀਜ਼ਾਂ ਪਾਵਾਂਗੇ, ਪਿਆਜ਼ ਤੇ ਟਮਾਟਰ। ਮੱਕੀ ਦੇ ਦਾਣੇ ਬੋਇਲ ਕੀਤੇ ਹੋਏ, ਟਮਾਟਰ, ਪਿਆਜ਼, ਹਰੀ ਮਿਰਚ, ਪਨੀਰ ਦੇ ਪੀਸ ਬਰੀਕ ਕਟਿੰਗ ਕੀਤੇ ਆ, ਹਰਾ ਧਨੀਆ, ਥੋੜੀ ਜਿਹੀ ਸ਼ਿਮਲਾ ਮਿਰਚ। ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋ। ਜੀਰਾ ਤੇ ਕਾਲੀ ਮਿਰਚ, ਕਾਲਾ ਨਮਕ, ਸਾਦਾ ਨਮਕ, ਚਾਟ ਮਸਾਲਾ, ਕਸ਼ਮੀਰੀ ਦੇਗੀ ਲਾਲ ਮਿਰਚ। ਇਹਨੂੰ ਅਸੀਂ ਕਲਰ ਲਈ ਪਾਇਆ ਵਾ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਜੀ। ਨਿੰਬੂ ਲੈ ਕੇ ਤੇ ਇਹਨੂੰ ਅਸੀਂ ਨਿਚੋੜ ਲੈਂਦੇ ਹਾਂ। ਕਸ਼ਮੀਰੀ ਦੇਗੀ ਲਾਲ ਮਿਰਚ, ਇਹਨੂੰ ਅਸੀਂ ਕਲਰ ਲਈ ਪਾਇਆ ਵਾ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਜੀ। ਨਿੰਬੂ ਲੈ ਕੇ ਤੇ ਇਹਨੂੰ ਅਸੀਂ ਨਿਚੋੜ ਲੈਂਦੇ ਹਾਂ। ਮਿਕਸ ਕਰ ਲੈਂਦੇ ਹਾਂ, ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ। ਛੱਲੀਆਂ ਦੀ ਚਾਟ ਬਣ ਕੇ ਤਿਆਰ ਆ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।